ਕਰਨਾ।
ਹਾਂਜੀ।
ਠੀਕ ਆ ਹੁਣ?
ਹਾਂਜੀ, ਠੀਕ ਹੁਣ।
ਲੱਥਾ
ਲੱਥਾ ਬੁਖਾਰ?
ਹਾਂਜੀ, ਠੀਕ ਹੁਣ।
ਮਾੜਾ ਮੋਟਾ ਹੋਇਆ ਘੱਟ ਆ, ਫੜੋ ਚਾਹ।
ਤੈਨੂੰ ਮੈਂ ਕਿਹਾ ਸੀ ਦਵਾਈ ਲੈ ਲੈ, ਤੂੰ ਮੈਨੂੰ ਦਵਾਈ ਦਿੱਤੀ ਆ।
ਸਵੇਰ ਦਾ ਨਹੀਂ ਨਾ ਦੱਸਿਆ, ਦੱਸਦਾ ਇਹ ਵੀ ਨਹੀਂ ਆ।
ਆਹੋ, ਰੋਗ ਦੱਸਿਆ ਤੇ ਫੇਰ ਠੀਕ ਹੋਣਾ ਵਾ।
ਨਹੀਂ, ਕੋਈ ਗੱਲ ਨਹੀਂ, ਫਰਕ ਆ ਹੁਣ।
ਹੂੰ।
ਐਵੇਂ ਹੀ ਬੈਠਾ, ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਹੁਣ ਕਰਨ ਥੋੜੀ ਜਿਹੀ ਹਿੰਮਤ ਰੱਖ ਤੇ ਦੱਸਿਆ ਦੁੱਸਿਆ ਕਰ, ਏਦਾਂ ਹੀ ਆ ਹੁਣ ਤੇ ਦੁੱਖ ਦਾ ਰੌਲਾ ਪਾਵੇਂਗਾ ਫੇਰ ਹੀ ਕਿਸੇ ਨੂੰ ਪਤਾ ਲੱਗਣਾ, ਨਹੀਂ ਤੇ ਕਿਸੇ ਨੇ ਪੁੱਛਣਾ ਥੋੜਾ ਵਾ।
ਆਹੋ।
ਉਹ ਤੇ ਮਾਂ ਹੀ ਹੁੰਦੀ ਆ ਜਿਹੜੀ ਬਿਨਾਂ ਦੱਸੇ ਪੁੱਛੇ ਉਹਨੂੰ ਪਤਾ ਲੱਗ ਜਾਂਦਾ ਵਾ ਵੀ ਮੇਰੇ ਨਿਆਣਿਆਂ ਨੂੰ ਆਹ ਵਾ ਤੇ ਆਹ ਤੰਗੀ ਆ।
ਮਾਂ ਦੀਆਂ ਆਂਦਰਾਂ ਹੁੰਦੀਆਂ, ਮਾਂ ਨੂੰ ਸੋਝੀ ਜਾਂਦੀ ਆ।
ਤੇ ਹੋਰ।
ਚਲੋ ਹੁਣ ਟਾਈਮ ਤੁਹਾਨੂੰ ਬਾਹਰ ਕੱਢਣਾ ਹੀ ਪੈਣਾ ਇੱਦਾਂ ਹੀ।
ਆਹੋ, ਕੱਢਣਾ ਤਾਂ ਬਹੁਤ ਪੈਣਾ ਵਾ, ਪਰ ਹੁਣ ਇਦਾਂ ਖੜਾ ਕਿ ਚੁੱਪ ਚਪੀਤੇ ਹੁਣ ਪਏ ਪਏ ਰਹਿਣਾ ਲੰਮੇ।
ਹਾਂਜੀ।
ਐਕਟਿਵ ਹੋਣਾ ਪੈਣਾ ਵਾ, ਫੇਰ ਗੱਲ ਬਣਨੀ ਆ। ਤੇ ਚੱਲੀਏ ਫਿਰ ਚਾਹ ਪੀ ਕੇ?
ਭਾਈ ਅੱਜ ਰਾਤ ਰਹੋ ਸਗੋਂ ਤੁਸੀਂ।
ਰਾਤ ਕਰਨ ਰਹਿ ਪੈਣਾ ਸੀ।
ਹਾਂਜੀ।
ਹੁਣ ਨਿਆਣੇ ਘਰ ਆ ਬਹੂ, ਮੰਮੀ ਕੋ ਸਾਂਭੇ ਨੀ ਜਾਣੇ ਇਕੱਲੀ ਕੋ।
ਇਹ ਵੀ ਤਾਂ ਹੈਗਾ, ਹਾਂਜੀ।
ਹੂੰ।
ਚੱਲ ਮਨਜੋਤ, ਜੇ ਕਰਨਾ ਹੈਗਾ ਵਾ ਆਪਣਾ ਤੇ ਸਾਨੂੰ ਕੋਈ ਇਹ ਕਹਿਣ ਡਿਆ ਵਾ ਰਾਤ ਰਹੋ, ਨਹੀਂ ਤੇ ਕਿੰਨੇ ਆਖਿਆ ਕਰਨਾ ਸੀਗਾ। ਚਾਚੇ ਤਾਏ ਵੇਖ ਕਿੱਡੀ ਛੇਤੀ ਮੂੰਹ ਫੇਰੇ ਈ ਓ।
ਆਹੋ, ਉਹ ਤਾਂ ਹੈ ਹੀ ਆ।
ਚਲੋ ਛੱਡੋ ਤੁਸੀਂ ਉਹਨਾਂ ਦੀਆਂ ਗੱਲਾਂ।
ਮਨਪ੍ਰੀਤ, ਸਭ ਕੁਝ ਆਪ ਹੀ ਕਰਨਾ ਪੈਂਦਾ ਹੁੰਦਾ ਵਾ ਇਹ ਲ-
ਕਰਨਾ ਤੇ ਮੈਨੂੰ ਤਾਂ ਆਪ ਹੀ ਪੈਂਦਾ ਵਾ, ਬਹਿ ਤੇ ਕਿਸੇ ਨੇ ਵੀ ਨਹੀਂ ਰਹਿਣਾ। ਆਪਾਂ ਵੀ ਕਿਹੜਾ ਪੱਕੇ ਇੱਥੇ ਇੱਟਾਂ ਲਾਈਆਂ ਵਾ ਵੀ ਪੱਕੀਆਂ ਰਹਿਣਾ ਵਾ, ਪਰ ਇਹਦਾ ਨਿੱਕਾ ਜਿਹਾ ਮੂੰਹ ਵੇਖ ਕੇ ਨਾ ਇਹਦਾ ਬੜਾ ਫਿਕਰ ਹੁੰਦਾ ਈ ਆ।
ਆਈਟਾਂ ਵਾਲੇ ਆ ਕਰਨ ਆਪਦੇ।
ਹਾਂਜੀ।
ਹੂੰ।
ਮੈਂ ਜਿਹੜਾ ਥੋੜ੍ਹਾ ਬਹੁਤ ਰਹਿੰਦਾ ਕੰਮ ਹੁਣ ਕਰਾ ਲਈਏ, ਮੁੜ ਕੇ ਕਿਹੜਾ ਇਹ ਬਾਰ ਬਾਰ ਹੁੰਦਾ ਹੈ।
ਆਹ
ਜਿੰਨੇ ਪੈਸੇ ਦਿੱਤੇ ਮਿਸਤਰੀਆਂ ਨੇ ਵੀ ਓਨੀਆਂ ਇੱਟਾਂ ਲਾ ਕੇ ਤੇ ਬਸ ਕਰ ਦੇਣੀ।
ਆ ਇੱਟ ਦੇ ਸਾਈਨ ਕਰਾਉਣੇ ਹੋਣੇ ਨੇ। ਪੈਨ ਹੈਗਾ?
ਹਾਂਜੀ, ਨਹੀਂ ਨਹੀਂ ਹੈਗਾ।
ਪੈਨ ਮੇਰੇ ਕੋਲ ਵੀ ਨਹੀਂ ਯਾਰ।
ਪੈਨ ਹੈ ਨਹੀਂ।
ਦੂਜੇ ਫੇਰ ਆਉਣੇ, ਫੇਰ ਕਰਾ ਲਈ। ਦੂਜੇ ਫੇਰੇ ਉਹ ਮਿਸਤਰੀ ਨੂੰ ਪੁੱਛ ਲਾ। ਉਹ ਹ- ਪੈਨ ਹੈਗਾ ਮਿਸਤਰੀ?
ਘੜੀ ਕੁ ਲੰਮੀ ਪੈ ਲਵਾਂ, ਸਰੀਰ ਥੱਕ ਗਿਆ ਕੰਮ ਕਰ ਕਰਕੇ ਸਾਰਾ ਹੀ। ਆਏ ਹਾਏ।
ਹਾਂ ਗੁਰਵਰ, ਕੀ ਕਰਨ ਡਿਆ ਵਾ?
ਮੰਮਾ ਕਿੱਥੇ ਆ? ਮੇਰੇ ਸਿਰ ਪੀੜ ਹੋਈ। ਪਾਪਾ ਕਿੱਥੇ ਆ?
ਹਾਂ, ਮੇਰੀ ਗੱਲ ਸੁਣ, ਇੱਧਰ ਚੁੱਕਾਂ ਸਹੀ ਪੁੱਤ ਕਿ ਮੰਮਾ ਕਿੱਥੇ ਗਈ ਤੇ ਮੇਰੇ ਸਿਰ ਪੀੜ ਹੋਈ ਤੇ ਪਾਪਾ ਕਿੱਥੇ ਆ ਪੁੱਤ?
ਇੱਥੇ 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 ਮੰਮਾ ਪਾਪਾ ਦੀਦੀ ਕਾ ਸਾਥ ਤੇ ਚਲੇ ਗਏ।
ਇੱਥੇ ਲਿਖਿਆ
ਹਾਂ।
ਮੰਮਾ ਪਾਪਾ ਦੀਦੀ ਘਰ ਛੱਡ ਕੇ ਕੀ
ਚਲੇ ਗਏ।
ਚਲੇ ਗਏ। ਹਾਏ ਰੱਬਾ, ਇੱਥੇ ਲਿਖਿਆ ਏਦਾਂ।
ਆਈ ਲਿੱਤੇ।
ਪੁੱਤ, ਵਾਹਿਗੁਰੂ ਵਾਹਿਗੁਰੂ ਕਹਿ, ਸੋਹਣੀਆਂ ਗੱਲਾਂ ਕਰ। ਉਦੋਂ ਦਾ ਤੂੰ ਕਿਤੇ ਮੰਮਾ ਦਾ ਨਾਂ ਨਹੀਂ ਲਿਆ। ਗੁਰਵਰ, ਅੱਜ ਤੈਨੂੰ ਕਿੱਥੋਂ ਮੰਮਾ ਦੀ ਯਾਦ ਆ ਗਈ ਆ? ਪਾਪਾ ਤੇ ਹੁਣ ਮੰਮਾ ਨੂੰ ਲੈਣ ਗਏ ਆ ਤੇ ਉਹਨਾਂ ਨੇ ਹੁਣੇ ਲੈ ਆਉਣਾ ਵਾ।
ਆਈ ਉਹਦੇ ਨਹੀਂ।
ਹੈ?
ਪਾਪਾ ਕਹਿੰਦੇ ਉੱਤੇ ਦਾਰੂ ਪੀ ਪਾਪਾ।
ਪੁੱਤ, ਆਹ ਪਰਚੀ ਕਿੱਥੋਂ ਲਈ? ਤੈਨੂੰ ਕਿੰਨੇ ਕਿਹਾ ਸੀ ਏਦਾਂ ਆਖੀਦਾ ਹੁੰਦਾ ਵਾ? ਹੈ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਆਂ? ਆਪੇ ਸੋਚੀ ਜਾਣ ਡਿਆ ਵਾ।
ਇੱਥੇ।
ਮੁੜ ਕੇ ਨਾ ਏਦਾਂ ਆਖੀ ਵੀ ਘਰ ਛੱਡ ਕੇ ਚਲ ਗਏ ਆ। ਪੁੱਤ, ਮੰਮਾ ਤੇਰੀ ਤੇ ਨਾਨੀ ਪਿੰਡ ਗਈ ਸੀ ਨਾ, ਤੇ ਪਾਪਾ ਲੈਣ ਗਏ ਆ ਤੇ ਦੀਦੀ ਸਕੂਲ ਗਈ ਆ।
ਆਈ ਆਏ ਨਹੀਂ।
ਪੁੱਤ, ਤੇਰੇ ਤੇ ਖੰਘ ਹੋਣ ਡਈ ਤੇ ਤੂੰ ਗਰਮ ਜਿਹਾ ਲੱਗਣ ਡਿਆ ਜਿੱਦਾਂ ਮੈਨੂੰ। ਹਾਏ, ਕਿੰਨੀ ਨਬਜ ਤੇਜ਼ ਚੱਲਣ ਡਈ ਗੁਰਵਰ, ਸੱਚੀ ਸਿਰ ਪੀੜ ਹੁੰਦੀ ਆ? ਹੈ? ਹਾਏ, ਮੇਰੇ ਪੁੱਤ ਨੂੰ ਕਿਤੇ ਬੁਖਾਰ ਨਾ ਚੜ ਜੇ। ਹਾਏ, ਮੱਥਾ ਗਰਮ ਹੋਇਆ ਵਾ। ਗੁਰਵਰ ਪੁੱਤ, ਇੰਨਾ ਹੇਰਵਾ ਨਹੀਂ ਕਰੀਦਾ ਹੁੰਦਾ ਮੰਮਾ ਦਾ। ਉਹ ਗਈ ਆ ਨਾ ਤੇ ਉਹਨੇ ਹੁਣੇ ਆ ਜਾਣਾ ਵਾ। ਹਾਏ, ਤੇ ਪਾਪਾ ਤੇ ਮੰਮਾ ਨੂੰ ਲੈਣ ਗਏ ਸੀ।
ਪਾਪਾ ਕਿੱਥੇ? ਮੰਮੀ ਕਿੱਥੇ?
ਚੱਲ ਜਰਾ ਕੁ ਖੇਡੇ ਕਰ ਲੋ, ਹੈ ਖੇਡੇ ਕਰ ਲੋ। ਹਾਏ ਭੈਣਾ, ਮੁੰਡਾ ਮਾਸਾ ਜਿੰਨਾ ਕੀ ਪਰਚੀ ਦੇ ਉੱਤੇ ਲਿਖਣ ਡਿਆ ਆਹ ਤੇ ਪਤਾ ਨਹੀਂ ਕੀ ਕੋਈ ਸੀਮਟ ਬਜਰੀ ਲਿਆਂਦੀ ਕਿ ਪਤਾ ਨਹੀਂ ਕੀ ਲਿਆਂਦਾ, ਉਹਦੀ ਪਰਚੀ ਉਹ। ਹਾਏ, ਕੀ ਨਿਆਣਾ ਵਿਚਾਰਾ, ਮਾਸਾ ਮਾਸਾ ਜਿੰਨੇ ਨਿਆਣੇ, ਮੈਂ ਨਹੀਂ ਗੱਲਾਂ ਪਤਾ ਨਹੀਂ ਕਿੱਥੋਂ ਕੱਢਦੇ ਆ। ਮੁੰਡੇ ਨੇ ਤੇ ਮੇਰਾ ਹੋਰ ਤਰ੍ਹਾਂ ਦਿਲ ਨੂੰ ਹੀ ਕਰ ਦਿੱਤਾ ਗੱਲ ਕਰਕੇ ਵੀ ਮੇਰੀ ਮੰਮਾ ਕਿੱਥੇ, ਮੇਰਾ ਪਾਪਾ ਕਿੱਥੇ ਆ, ਦੀਦੀ ਕਿੱਥੇ ਆ। ਲਾਵਾਂ ਇਹਨੂੰ ਫੋਨ ਮੁੰਡੇ ਨੂੰ ਵੀ ਭਰਾਵਾ ਹੁਣ ਜਾ ਕੇ ਗਿੱਲਾ ਹੀ ਨਾ ਪੀਣ ਪਾ ਕੇ ਬਹਿ ਜੀ ਉੱਥੇ, ਹੁਣ ਘਰ ਨੂੰ ਵੀ ਆਉਣ ਵਾਲੀ ਗੱਲ ਕਰੀ।
Call has been forwarded to voicemail. The person you are trying to reach.
ਹੈਂ, ਫੋਨ ਚੁੱਕਣ ਨਹੀਂ ਡਿਆ, ਕਿੱਥੇ ਹੋਊਗਾ ਇਹ? ਹਜੇ ਤੱਕ ਪਹੁੰਚਿਆ ਹੀ ਨਹੀਂਗਾ।
ਫਿਰ ਕਰਨ ਵੀ ਨਹੀਂ ਠੀਕ ਹੈਗਾ।
ਕਰਨ ਤੇ ਨਹੀਂ ਠੀਕ ਹੈਗਾ, ਹੁਣ ਨਿਆਣੇ ਉਧਰੇ ਆ ਨਾ, ਨਿਆਣੇ ਰੋ-
ਨਿਆਣੇ ਤੇ ਚੱਲ ਰਹਿ ਹੀ ਪੈਂਦੇ ਉੱਧਰ ਹੀ, ਤੇ ਮੈਂ ਵੀ ਆ ਉਹਨਾਂ ਤੋਂ ਬਿਨਾਂ। ਮੈਂ ਵੀ ਹੁਣ ਕੀ ਕਰਾਂ, ਇੱਥੇ ਮਿਸਤਰੀ ਨਾ ਨਾ ਲੱਗੇ ਹੁੰਦੇ ਤੇ ਤਾਂ ਵੀ ਮੈਂ ਚੱਲ ਕਰਨ ਨੂੰ ਵੀ ਨਾਲ ਲੈ ਜਾਂਦੇ।
ਉੱਥੇ ਤਿਆਰ ਕਰਨੇ ਬੜੇ ਔਖੇ ਆ ਨਾ, ਮੰਮੀ ਨੂੰ ਸਕੂਲੇ ਭੇਜਣਾ ਪੈਂਦਾ।
ਹੁਣ ਇਹਨੂੰ ਵੀ ਕੋਈ ਹਾਂ ਕਰੇ, ਚਾਚੀ ਹਾਂ ਕਰੇ, ਤਾਇਆ ਹਾਂ ਕਰੇ, ਤੇ ਫਿਰ ਮੈਂ ਕਰਨ ਨੂੰ ਵੀ ਬਿਨਾਂ ਟੈਨਸ਼ਨ ਤੋਂ ਛੱਡ ਆਵਾਂ। ਜਿੱਦਾਂ ਹੁਣ ਵੇਖ ਨਿਆਣੇ ਵੀ ਤੇ ਦਾਦੀ ਕੋਲ ਰਹਿਣ ਹੀ ਡਏ, ਰਹਿ ਹੀ ਪੈਂਦੇ ਆ, ਪਰ ਜਦੋਂ ਟੱਬਰ ਹੀ ਨਹੀਂ ਮੈਨੂੰ ਸਾਥ ਦਿੰਦਾ ਤੇ ਬੰਦਾ ਕਰੇ ਕੀ ਉੱਥੇ?
ਤਾਇਆ ਤਾਂ ਮੈਨੂੰ ਟੱਕਰਿਆ ਤੇ ਮੈਨੂੰ ਕਹਿਣ ਡਿਆ ਸੀ ਕਿ ਕੋਈ ਗੱਲ ਨਹੀਂ, ਕਰਨ ਨੂੰ ਛੱਡ ਜਾਓ ਮੇਰੇ ਕੋਲ।
ਕਿੱਥੋਂ ਕਰਨ ਨੂੰ ਪੁੱਛੋ, ਤਾਇਆ ਸਾਨੂੰ ਕਹਿੰਦਾ ਵੀ ਮੈਂ ਸਾਡੇ ਸਿਰ ਤੇ ਨਾ ਛੱਡਿਓ, ਜੇ ਤੇਰੀ ਤਾਈ ਹੁੰਦੀ ਤੇ ਗੱਲ ਵੱਖਰੀ ਸੀਗੀ, ਤੇ ਚਾਚੀ ਤੇ ਓਦਾਂ ਹੀ ਪੱਲਾ ਝਾੜ ਗਈ ਆ।
ਮੈਂ ਤੈਨੂੰ ਦੱਸਣਾ ਹੈਗਾ, ਮੈਨੂੰ ਤਾਂ ਟੱਕਰਿਆ ਸੀ ਕਦੋਂ ਮੈਂ ਗੱਡੀ 'ਚ ਆਉਣ ਡਿਆ ਸੀ ਤੇ ਉਹ ਮੈਨੂੰ ਕਹਿੰਦਾ ਕੋਈ ਚੱਕਰ ਹੀ ਨਹੀਂ ਆ।
ਹੂੰ। ਪੰਡ ਨੀ ਪੈਸਿਆਂ ਦੀ ਸੁਣਾ ਗਿਆ ਉਹ, ਜੋ ਲੱਗਾ ਵਾ ਕੀ ਮੰਜੇ ਤੋਂ ਘਿਓ ਤੱਕ ਜਿਹੜਾ ਪਿਆ ਵਾ ਨਾ ਸੰਸਕਾਰ ਤੇ, ਉਹ ਵੀ ਉਹ ਲਿਖ ਗਿਆ ਈ ਓ ਵੀ ਬਾਲਣ ਮਨਜੋਤ ਨੇ ਲਿਆਂਦਾ ਤੇ ਆ ਮੈਂ ਆਪਣੇ ਕੋਲੋਂ ਲਿਆਂਦਾ। ਹੈ ਕੋਈ ਆਪਣਾ ਸਕਾ, ਮੈਨੂੰ ਦੱਸੋ ਪਹਿਲਾਂ।
ਆਹੋ, ਮੈਨੂੰ ਪੁੱਛਣ ਡਿਆ ਸੀ ਬਾਲ ਤੂੰ ਬਾਲਣ ਲਿਆਂਦਾ ਵਾ ਐਉਂ ਜਾਂ ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੇ ਮੈਂ ਕਿਹਾ ਪੈਸੇ ਲੈ ਕੇ ਨਹੀਂ ਆਇਆ, ਤੇ ਜੇ ਲਿਆਂਦੇ ਤੇ ਮੈਂ ਦੇ ਦੇਣੇ ਤੈਨੂੰ। ਕਹਿੰਦਾ ਮੈਂ ਪੈਸੇ ਮੰਗਣ ਥੋੜਾ ਡਿਆ ਵਾਂ ਤੇ ਜੇ
ਪੰਜਾਹ ਸੱਠ ਹਜ਼ਾਰ ਦਾ ਖਰਚਾ ਕੱਢ ਕੇ ਉਹ ਦੱਸ ਗਏ ਆ। ਅਗਲਾ ਠੇਕਾ ਵੀ ਸੁਣਾ ਗਿਆ ਵਾ ਵੀ ਵਿੱਚੇ ਹੀ ਕੱਟਿਆ ਗਿਆ ਵਾ, ਬਸ ਪੈਲੀ ਨੱਪਣ ਨੂੰ ਹੀ ਓ ਤੇ ਵੇਚ ਦੋ ਇਹ ਪੈਲੀ ਥੋੜੀ ਬਹੁਤੀ।
ਨਹੀਂ, ਮੈਨੂੰ ਤਾਂ ਕਹਿਣ ਡਿਆ ਕੋਈ ਗੱਲ ਨਹੀਂ, ਤੁਸੀਂ ਮੇਰੇ ਸਿਰ ਤੇ ਰਹਿਣ ਦਿਓ ਕਰਨ ਨੂੰ।
ਹਾਂ ਹਾਂ, ਉਹ ਤੇ ਫਿਰ ਕਰਦਾ ਚਾਰ ਸੌ ਵੀਹਾਂ ਵਾਲੇ ਕੰਮ, ਤੁਹਾਡੇ ਮੂੰਹ ਤੇ ਕੁਛ ਤੇ ਸਾਡੇ ਮੂੰਹ ਤੇ ਕੁਛ। ਪਤਾ ਜੂ ਆ ਵੀ ਹੁਣ ਕਿਹੜਾ ਇਹਨਾਂ ਦੇ ਅੱਗੇ ਪਿੱਛੇ ਕੋਈ ਬੋਲਣ ਵਾਲਾ ਹੈਗਾ ਵਾ।
ਨਹੀਂ ਬੋਲਣ ਵਾਲਾ ਕਿਉਂ ਨਹੀਂ ਹੈਗਾ?
ਫਿਕਰਾਂ ਦੀ ਪੰਡ ਸਿਰ ਤੇ ਆ ਗਈ ਸਾਡੇ।
ਨਹੀਂ ਬੋਲਾਂਗੇ, ਬੋਲਣਾ ਕਿਉਂ ਨਹੀਂ? ਇਹਦਾ ਹੱਕ ਵਾ, ਉਹ ਹੱਕ ਰਹੂਗਾ ਕਿਤੇ।
ਚਲੋ ਭੈਣ ਜੇ ਭਾਜੀ ਆਂਦੇ ਚੱਲ ਜਾਓ, ਕੋਈ ਗੱਲ ਨਹੀਂ ਤੁਸੀਂ। ਬੱਚਿਆਂ ਦਾ ਵੀ ਤੁਹਾਨੂੰ ਪਤਾ ਹੁਣ ਵੇਖਣਾ ਪੈਣਾ ਵਾ।
ਚੱਲ ਫੇਰ ਗੇੜਾ ਮਾਰ ਜੀ।
ਹਾਂ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ।
ਅਜੇ ਖਲੋ ਜਾ, ਸ਼ਾਮਾਂ ਨੂੰ ਚੱਲ ਜਾਂਦੇ ਆ, ਕੋਈ ਗੱਲ ਨਹੀਂ।
ਚਲੋ ਵੇਖ ਲਓ।
ਹਾਂ।
ਹੁਣ ਲਾ ਕੇ ਵੇਖਾਂ ਭਲਾ ਹੁਣ ਚੁੱਕਦਾ ਵਾ। ਘਰ ਦਾ ਤੇ ਚੇਤਾ ਹੀ ਭੁਲਾ ਦਿੰਦਾ ਵਾ ਤੇ ਇੰਨਾ ਇਹਨੂੰ ਚਾਅ ਹੀ ਕਿਤੇ ਮਾਰ ਜਾਣਦਾ ਹੀ ਕਿਤੇ ਵੀ।
ਹੈਲੋ।
ਫੋਨ ਨਹੀਂ ਚੁੱਕਣ ਡਿਆ, ਕੀ ਗੱਲ ਆ? ਕਿੰਨੀ ਵਾਰ ਲਾਤਾ ਮੈਂ।
ਉਹ ਬੈਲ ਬੰਦੀ ਮਾਤਾ।
ਬੈਲ ਬੰਦ ਕਰ ਛੱਡਿਆ ਕਰ, ਮਗਰਲੇ ਭਾਵੇਂ ਟਿੜਕ ਕੇ ਮਰ ਜਾਣ ਵੀ ਅਜੇ ਤੱਕ ਫੋਨ ਨਹੀਂ ਚੁੱਕਣ ਡਿਆ, ਕੀ ਗੱਲ ਵਾ?
ਕੀ ਹੋ ਗਿਆ ਹੁਣ?
ਹੋਣਾ ਕੀ ਆ, ਮੈਂ ਕਿਹਾ ਵੀ ਲੈ ਕੇ ਆ ਜਾ ਟਾਈਮ ਨਾਲ, ਹੁਣ ਗਿੱਲਾ ਹੀ ਨਾ ਪੀਣ ਪਾ ਕੇ ਬਹਿ ਜੀ ਇੱਥੇ।
ਮਾਤਾ, ਇਹ ਉਹ ਕਰਨ ਨੂੰ ਬੁਖਾਰ ਚੜਿਆ ਸੀ ਤੇ ਮਨਪ੍ਰੀਤ ਕਹਿੰਦੀ ਮੈਂ ਰਹਿਣਾ ਵਾ ਜੇ।
ਕਰਨ ਦੇ ਬੁਖਾਰ ਦਾ ਤੈਨੂੰ ਜ਼ਿਆਦਾ ਫਿਕਰ ਵਾ, ਇੱਧਰ ਮੁੰਡਾ ਖੰਘਣ ਡਿਆ ਤੇ ਮੁੰਡੇ ਨੂੰ ਵੀ ਬੁਖਾਰ ਚੜਿਆ ਈ ਉਹ ਗੁਰ ਗੁਰਵਰ ਨੂੰ ਵੀ।
ਹਾਂ।
ਆਹੋ।
ਜ਼ਿਆਦਾ ਵਾ?
ਜ਼ਿਆਦਾ ਕੀ ਖੰਘਣ ਡਿਆ, ਮੈਂ ਏਦਾਂ ਹੱਥ ਲਾ ਕੇ ਵੇਖਿਆ ਤੇ ਨਬਜ ਤੇਜ਼ ਚੱਲਣ ਡਈ ਤੇ ਮੱਥਾ ਗਰਮ ਵਾ ਉਹਦਾ, ਪਰ ਚੀਜ਼ ਹੀ ਇੱਕ ਫੜੀ ਤੇ ਕਦੀ ਕੁਛ ਬੋਲੀ ਜਾਂਦਾ, ਕਦੀ ਕੁਛ ਬੋਲੀ ਜਾਂਦਾ, ਮੇਰੀ ਮੰਮੀ ਪਾਪਾ ਦੀਦੀ ਪਤਾ ਨਹੀਂ ਕਿੱਥੇ ਚਲ ਗਏ ਆ।
ਉਹ ਸਿਰ ਨੂੰ ਬੁਖਾਰ ਚੜਿਆ ਹੋਣਾ।
ਆਹੋ, ਤੇ ਸਿਰ ਨੂੰ ਚੜਿਆ ਤੇ ਜਿੱਦਾਂ ਮਰਜੀ ਤੂੰ ਮੁੰਡੇ ਨੂੰ ਵਿਖਾਲ ਆਣ ਕੇ ਦਵਾਈ ਦਵਾ ਕੇ ਲਿਆ, ਆਜੋ ਛੇ ਛੇਤੀ ਲੈ ਕੇ ਮਨਪ੍ਰੀਤ ਨੂੰ।
ਮੰਮੀ ਆ ਵੀ ਨਹੀਂ ਨਾ ਠੀਕ ਕਰਨਾ।
ਭਰਾਵਾ ਮੁੰਡਾ ਮਾਂ ਤੋਂ ਬਗੈਰ ਉਧਰ ਆ ਵਾ, ਤੇਰੇ ਤੋਂ ਬਗੈਰ ਉਧਰ ਆ ਵਾ, ਤੂੰ ਸੁਣਦਾ ਨਹੀਂ ਮੇਰੀ ਗੱਲ? ਕਰਨ ਤੇ ਵੱਡਾ ਵਾ, ਸਾਡਾ ਮਾਸਾ ਜਿੰਨਾ ਵਾ।
ਮੰਮੀ ਇਹ ਵੀ ਮਾਸਾ ਕੁ ਜਿੰਨਾ, ਕਿੰਨਾ ਕੁ ਵੱਡਾ ਵਿਚਾਰਾ ਕਿਤੇ। ਉਹਦਾ ਹੀ।
ਚੱਲ ਠੀਕ ਆ, ਆਪਣੇ ਨੂੰ ਰਹਿਣ ਦੇ, ਇਹਦਾ ਦਵਾਈ ਦਾਰੂ ਕਰਾ ਰਹਿ ਕੇ ਚਾਰ ਦਿਨ ਇੱਥੇ, ਜਦੋਂ ਚੰਗੀ ਤਰ੍ਹਾਂ ਆਰਾਮ ਆ ਜਾਊਗਾ ਨਾ ਕਰਨ ਨੂੰ, ਫੇਰ ਆਵੀਂ ਹੁਣ ਤੂੰ ਘਰ।
ਮੰਮੀ ਜੇ ਮੈਂ ਨਾਲ ਲੈ ਆਉਂਦਾ ਫਿਰ ਇਹਨੂੰ।
ਹਾਏ ਰੱਬਾ, ਕੀ ਤੂੰ ਮਨਜੋਤ ਗੱਲਾਂ ਕਰਦਾ ਵਾ, ਤੈਨੂੰ ਅਕਲ ਉਕਲ ਹੈਗੀ ਕਿ ਨਹੀਂ ਹੈਗੀ ਉਸ ਤਰ੍ਹਾਂ?
ਨਾਲ ਲੈ ਆਉਂਦਾ ਫਿਰ ਕੀ, ਹੁਣ ਬੁਖਾਰ ਚੱਲ ਲੱਥ ਫਿਰ ਛੱਡ ਆਵਾਂਗੇ।
ਆਹੋ, ਤੇਰਾ ਇਰਾਦਾ ਨਾ ਵੀ ਆ ਮਨਪ੍ਰੀਤ ਨੇ ਇੱਥੇ ਦਸ ਦਿਨ ਰੋਟੀਆਂ ਖਾਧੀਆਂ ਵਾ ਤੇ ਕਰਨ ਨੂੰ ਫਟਾਫਟ ਮੈਂ ਲੈ ਆਵਾਂ ਇੱਥੇ ਛੇਤੀ ਵਾਰੀ ਦਾ ਵੱਟਾ ਲਾਉਣ ਵਾਸਤੇ ਵੀ ਇਹ ਵੀ ਆਣ ਕੇ ਖਾ ਲੇ। ਉਹ ਕਰਨ ਦੀਆਂ ਰੋਟੀਆਂ ਨਹੀਂ, ਉਹ ਸਾਡੇ ਹੀ ਪੈਸਿਆਂ ਦੀਆਂ ਰੋਟੀਆਂ ਇੱਥੇ ਪੱਕੀਆਂ ਸਾਰੀਆਂ।
ਤੇ ਮੰਮੀ ਉਹਦਾ ਜੀ ਕਰਨਾ ਆਪਣੇ ਭਰਾ ਨੂੰ ਛੱਡ ਕੇ ਆਉਣ ਨੂੰ ਵਿਚਾਰੇ ਨੂੰ।
ਦੱਸ, ਜਦੋਂ ਉਹਨੂੰ ਵੀ ਪਤਾ ਸੀ ਮੇਰੀ ਮਾਂ ਬਿਮਾਰ ਸ਼ਮਾਰ ਰਹਿੰਦੀ, ਫਿਰ ਉਹ ਵੀ ਨਾ ਵਿਆਹ ਕਰਾਉਂਦੀ, ਫੇਰ ਭੈਣ ਭਰਾ ਰਹਿੰਦੇ ਉੱਥੇ ਹੀ, ਮਾਂ ਰਾਜੀ ਹੋ ਜਾਂਦੀ ਚੰਗੀ ਤਰ੍ਹਾਂ ਤੇ ਫੇਰ ਵਿਆਹ ਕਰਾ ਲੈਂਦੀ ਉਹ ਵੀ।
ਤੇ ਮੰਮੀ ਮੌਤ ਦਾ ਪਤਾ ਹੋਣਾ ਹੁੰਦਾ ਕੋਈ ਕਦੋਂ ਆ ਜਾਣੀ ਆ।
ਤੇ ਫਿਰ ਮੈਂ ਕਿਹੜਾ ਆਖਣ ਡਈ ਪਤਾ ਹੁੰਦਾ ਵਾ, ਚਲੋ ਵਿਆਹ ਹੋ ਗਿਆ ਚੰਗਾ ਹੋਇਆ, ਆਪਣੇ ਘਰ ਵਸਦੇ ਆ ਰਸਦੇ ਆ, ਦੁੱਖ ਸੁੱਖ ਸਰੀਰਾਂ ਦੇ ਨਾਲ ਵਾ, ਮਰਨਾ ਜੰਮਣਾ ਜਿਹੜਾ ਉਹ ਵੀ ਬਣਿਆ ਬਣਾਇਆ ਆਇਆ ਵਾ। ਸਾਰੀ ਦੁਨੀਆ ਦੀਆਂ ਕਿਸੇ ਦੀ ਮਾਂ ਹੈ ਨਹੀਂ, ਕਿਸੇ ਦਾ ਪਿਓ ਹੈ ਨਹੀਂ, ਕਿਸੇ ਦਾ ਭਰਾ ਤੱਕ ਨਹੀਂ ਹੈਗੇ, ਇਹ ਕੋਈ ਅਲੋਕਾਰ ਥੋੜੀ ਆ।
ਤੇ ਮੰਮੀ ਰਿਸ਼ਤੇਦਾਰ ਚਟਣੇ ਹੁੰਦੇ ਜੇ ਔਖੇ ਵੇਲੇ ਕੰਮ ਹੀ ਨਾ ਬੰਦਾ ਆਏ ਤੇ।
ਅੱਛਾ, ਤੇਰਾ ਇਰਾਦਾ ਵੀ ਮੈਂ ਰਵਾਂ ਇੱਥੇ ਪੈਂਤੜਾ ਮਾਰ ਕੇ ਚੰਗੀ ਤਰ੍ਹਾਂ ਹੀ।
ਉਹ ਰਹਿਣ ਦੀ ਗੱਲ ਨਹੀਂ ਹੈ ਕਰਨ ਡਿਆ ਮੈਂ, ਚੱਲ ਠੀਕ ਹੁੰਦਾ ਮਾੜਾ ਮੋਟਾ ਤੇ ਫੇਰ ਆਉਂਦੇ ਆ ਜਾਂ ਫਿਰ ਨਾਲ ਲੈ ਆਉਂਦਾ ਵਾ।
ਤੂੰ ਇੱਥੋਂ ਟੀਕਾ ਲਵਾ ਡਾਕਟਰ ਕੋਲੋਂ ਤੇ ਦਵਾਈ ਦਵਾ ਕੇ ਨਾ ਤੇ ਛੱਡ ਆ, ਚਾਚੀ ਉਹਦੀ ਲਾਗੇ ਆ, ਤਾਇਆ ਉਹਦਾ ਲਾਗੇ ਆ, ਕੀ ਗੱਲ ਉਹ ਇੰਨਾ ਵੀ ਨਹੀਂ ਕਰ ਸਕਦੇ?
ਮੰਮੀ ਕੌਣ ਕਰਦਾ ਹੁੰਦਾ ਇੰਨਾ ਹੁਣ।
ਮੈਨੂੰ ਨਾ ਬਹੁਤੀਆਂ ਗੱਲਾਂ ਦਾ ਨਹੀਂ ਪਤਾ ਮਨਜੋਤ, ਇਹਨੂੰ ਦਵਾਈ ਦਵਾ ਕੇ ਛੱਡਿਆ ਤੇ ਮਨਪ੍ਰੀਤ ਨੂੰ ਲੈ ਕੇ ਆ ਤੇ ਆਣ ਕੇ ਮੁੰਡੇ ਨੂੰ ਲੈ ਕੇ ਜਾ।
ਦੁੱਖ ਦਾ।
ਆ ਵੇਲਾ ਖੰਘ ਦਾ ਇੱਥੇ ਤੱਕ ਸੁਣ ਡਿਆ ਈ ਓ। ਗੁਰਵਰ ਇੱਧਰ ਆ, ਪਾਪਾ ਨੂੰ ਖੰਘ ਕੇ ਬੁਖਾਰ, ਉਹਨੂੰ ਪਤਾ ਲੱਗਿਆ ਵੀ ਠੀਕ ਮੇਰੇ ਮੁੰਡੇ ਨੂੰ ਬੁਖਾਰ ਚੜਿਆ ਵਾ।
ਉਹ ਮੰਮੀ ਤੂੰ ਕਿਹੜਾ ਝੂਠ ਬੋਲਣਾ, ਮੈਨੂੰ ਪਤਾ ਬੁਖਾਰ ਚੜਿਆ, ਚੱਲ ਮੈਂ ਆਉਣਾ ਵਾਂ, ਕਰਦਾ ਕੋਈ ਹੱਲ ਕੋਈ।
ਅਜੇ ਤੇ ਮੈਂ ਲੰਮੀ ਪੈਣ ਡਈ ਹਾਂ ਤੇ ਮੁੰਡਾ ਉਸੇ ਵੇਲੇ ਮੇਰੇ ਲਾਗੇ ਆ ਗਿਆ, ਮੈਨੂੰ ਪਤਾ ਨਹੀਂ ਲੱਗਾ, ਮੈਂ ਆਖਾਂ ਕੁੰਦਾ ਸੁਣ ਡਿਆ, ਮੈਂ ਉੱਠ ਕੇ ਫਟਾਫਟ ਵੇਖਿਆ ਤੇ ਗੁਰਵਰ।
ਚੱਲ ਇਹਦੀ ਤਾਂ ਮਾਂ ਇਹਦੀ ਮਿਲ ਜਾਣੀ ਆ ਤੇ ਜਿਹੜੀ ਉਹਦੀ ਚੱਲਦੀ ਮਿਲਣੀ ਨੀ ਹੈਗੀ।
ਹਾਏ ਤੈਂ ਫੜ ਕੇ ਮਾਰਤੀ, ਮੈਂ ਤੈਨੂੰ ਅੱਗੇ ਵੀ ਆਖਿਆ ਸੀ ਨਾ। ਹੁਣ ਸਾਡੇ ਵੱਸ ਦੀ ਗੱਲ ਵਾ, ਹੁਣ ਮੈਂ ਮਰ ਜੂੰਗੀ ਤੇ ਉਹ ਕਿਸੇ ਨੂੰ ਸਹਾਨ ਵਾ ਕੋਈ? ਉਹ ਜੋ ਲਿਖਿਆ ਵਾ ਨਾ ਉਹ ਹੋ ਕੇ ਰਹਿਣਾ ਹੁੰਦਾ ਵਾ।
ਮੰਮੀ ਏਦਾਂ ਨਾ ਬੋਲ ਤੂੰ, ਮਰਦ ਮੁਰਦ ਦਾ ਨਾ ਲੈ, ਮੈਨੂੰ ਪਤਾ ਮਰਨਾ ਜਿਹੜਾ ਮਾਵਾਂ ਮਰ ਜਾਂਦੀ ਨਾ ਬੰਦਾ ਰੋਲ ਜਾਂਦਾ ਵਾ।
ਤੂੰ ਨਾ ਮੈਨੂੰ ਬੁਝਾਰਤਾਂ ਨਾ ਪਾ, ਮੈਨੂੰ ਵੀ ਪਤਾ ਬੜਾ ਫਿਕਰ ਵਾ, ਸਭ ਕੁਛ ਠੀਕ ਵਾ, ਤੇ ਤੂੰ ਫਟਾਫਟ ਘਰ ਨੂੰ ਆ।
ਚੱਲ
ਤੂੰ ਤੇ ਹਟਣਾ ਹੀ ਨਹੀਂ ਗੱਲਾਂ ਕਰਨੋਂ ਤੇ।
ਲੈ ਮੇਰੀ ਸੁਣੀ ਤੇ ਫੋਨ ਕੱਟਤਾ ਈ ਉਹ। ਫੋਨ ਦੀ ਆਵਾਜ਼ ਬਾਹਰ ਆਉਣ ਡਈ, ਕਿੱਦਾਂ ਉੱਚੀ ਬੋਲਣ ਡਈ।
ਉਹ ਕੀ ਗੱਲ ਆ, ਬੜਾ ਪਰੇਸ਼ਾਨ ਜਿਹਾ ਲੱਗਦਾ।
ਨਹੀਂ ਪਰੇਸ਼ਾਨ ਕਿ ਨਹੀਂ ਆ, ਉਦਾਂ ਹੀ।
ਹਾਂ ਅੱਛਾ ਅੱਛਾ।
ਹੋਰ ਸੁਣਾਓ ਤੁਸੀਂ, ਆ ਜਾਓ।
ਨਹੀਂ ਮੈਂ ਤੇ ਚੱਲਿਆ ਸੀ ਬੈਂਕ 'ਚ, ਮੈਂ ਨਹਾ ਨੂਹ ਕੇ ਤੇ ਮੈਂ ਜਾਣਾ ਵਾਂ ਬੈਂਕ 'ਚ, ਉਹ ਕਾਪੀਆਂ ਜਿਹੀਆਂ ਲਈਆਂ ਸੀ, ਪੈਸੇ ਪੂਸੇ ਜੇ ਮੈਂ ਕਿਹਾ ਲਿਆਉਣੇ ਕਢਾ ਕੇ।
ਹਾਂਜੀ ਠੀਕ ਆ।
ਤੇ ਉਹ ਮੈਂ ਤਾਂ ਕਿਹਾ ਚੱਲ ਗਏ ਹੋਣੇ ਆ, ਤੁਸੀਂ ਅਜੇ ਇੱਥੇ ਹੀ ਆ।
ਆਹੋ ਮਨਪ੍ਰੀਤ ਕਹਿ ਰਹੀ ਕਰਨ ਨੂੰ ਨਾਲ ਖੜਨਾ ਵਾ ਤੇ।
ਕਰਨ ਨੂੰ
ਆਹੋ ਕਹਿਣ ਡਈ ਇੱਥੇ ਕੋਈ ਮੰਨਣ ਨਹੀਂ ਡਿਆ ਰੋਟੀ ਪਾਣੀ ਵਾਸਤੇ ਕੋਈ।
ਲੈ ਪੁੱਤ, ਗੱਲ ਕੀਤਿਆਂ ਚੁਗਲੀ ਹੋ ਜਾਂਦੀ ਆ। ਮੈਂ ਤੇ ਕਿੰਨੀ ਵਾਰ ਇਹਨਾਂ ਨੂੰ ਆਖਿਆ ਵੀ ਇੱਥੇ ਕੋਈ ਨਹੀਂ ਰਹਿਣ ਦੋ, ਕਰਨ ਨੂੰ ਮਿਸਤਰੀ ਲੱਗੇ ਆਪਣਾ ਕਾਰੋਬਾਰ ਵੇਖੂਗਾ, ਇਹਨੇ ਹੁਣ ਉੱਥੇ ਜਾ ਕੇ ਕੀ ਕਰਨਾ। ਨਾਲੇ ਇਹ ਆ ਵੀ ਭੈਣ ਦੇ ਘਰ ਭਰਾ ਚੰਗਾ ਲੱਗਦਾ ਕਿਤੇ? ਇੰਨੇ ਚਿਰ ਬੈਠੇ ਬੁਰੇ ਲੱਗੀਦਾ ਵਾ, ਆਂਢ ਗੁਆਂਢ ਕੀ ਆਖੂਗਾ, ਤੇਰੀ ਮੰਮੀ ਕੀ ਆਖੂਗੀ।
ਨਹੀਂ ਮੰਮੀ ਨੇ ਕੀ ਆਖਣਾ, ਇਹ ਕਿਹੜਾ ਸਿਆਣਾ ਵਾ, ਇਹ ਨਿਆਣਾ ਹੀ ਆ ਜੇ।
ਹਾਂ
ਤੇ ਉਹਦਾ
ਉਹ ਭਾਵੇਂ ਨਿਆਣਾ ਹੀ ਆ, ਮੈਂ ਅਸੀਂ ਚਾਹ ਦੇ ਦਿਆ ਕਰਾਂਗੇ, ਰੋਟੀ ਦੇ ਦਿਆ ਕਰਾਂਗੇ। ਗੱਲ ਇਹ ਆ ਵੀ ਮੈਨੂੰ ਕੋ ਕੇ ਰਾਜੀ ਨਹੀਂ, ਕੁੰਦਾ ਹੀ ਨਹੀਂਗਾ ਮੇਰੇ ਨਾਲ। ਮੇਰੇ ਨਾਲ ਕੂਵੇ ਮੈਂ ਕੀ ਗੱਲ ਮਿਸਤਰੀ ਨੂੰ ਅਸੀਂ ਚਾਹ ਨਹੀਂ ਦੇ ਸਕਦੇ ਜਾਂ ਰੋਟੀ ਨਹੀਂ ਦੇ ਸਕਦੇ?
ਨਹੀਂ ਮੈਂ ਕੀਤੀ ਸੀ ਗੱਲ, ਕਹਿੰਦੇ ਇੱਥੇ ਮੰਨਣ ਨਹੀਂ ਕੋਈ ਡਿਆ, ਤਾਇਆ ਵੀ ਕਹਿੰਦਾ ਹਾਮੀ ਨਹੀਂ ਭਰਨ ਡਿਆ।
ਨਾ ਮੈਂ ਤੇ ਤੇਰੇ ਵੇਖਾਂ, ਮੈਂ ਤੈਨੂੰ ਆਖਣ ਡਿਆ ਜਦੋਂ ਕੀ ਗੱਲ ਮੈਂ ਫਿਰ ਝੂਠ ਬੋਲਦਾ ਆ?
ਨਹੀਂ ਮੈਂ ਕਹਿਣ ਡਿਆ, ਮੈਂ ਤਾਇਆ ਟੱਕਰਿਆ ਮੈਨੂੰ ਅੱਗੇ ਵੀ, ਕਹਿੰਦਾ ਕਰਨ ਨੂੰ ਛੱਡ ਦਿਓ ਤੇ ਕੋਈ ਗੱਲ ਨੀ।
ਹਾਂ ਉਹਨਾਂ ਨੂੰ ਅਜੇ ਪਤਾ ਕੀੜੀਆਂ ਜੀ ਮਗਰ ਚੜਨਾ ਜਾਣ।
ਆਹ
ਤੇ ਉਹ ਅਸੀਂ ਤੇ ਘਰ ਵੀ ਗੱਲਾਂ ਕਰਦੇ ਤੇਰੀ ਮੰਮੀ ਦੀਆਂ ਵੀ ਧੰਨ ਵਾ ਉਹ ਮੇਲਾ, ਮਨਪ੍ਰੀਤ ਨੂੰ ਕਿੰਨੇ ਦਿਨ ਹੋ ਗਏ ਉਹਨੇ ਇੱਥੇ ਘਲਾਇਆ ਤੇ ਆਪ ਵਿਚਾਰੀ ਨਾਲ ਨਿਆਣਾ ਵੀ ਸਾਂਭਦੀ ਹੋਣੀ ਆ ਤੇ ਨਾਲ ਘਰ ਦਾ ਕੰਮ ਵੀ ਕਰਦੀ ਹੋਣੀ ਆ।
ਹਾਂ ਉਹ ਤਾਇਆ ਜੀ ਉਹਦੀ ਕੋਈ ਗੱਲ ਨਹੀਂ, ਔਖੇ ਵੇਲੇ ਬੰਦਾ ਕੰਮ ਆਉਂਦਾ ਹੀ ਆ।
ਨਹੀਂ ਨਹੀਂ ਪਰ ਗੱਲ ਓਏ ਆਉਂਦਾ ਹੀ ਆ, ਪਰ ਕੁੜੀ ਨੂੰ ਵੀ, ਸਾਡੀ ਕੁੜੀ ਵੀ ਨਾ ਇੰਨੀ ਮੁੜ ਕੇ ਹੈ ਨੀ ਗੀ ਚਲਾਕ ਚੁਸਤ, ਵੈਸੇ ਘਰ ਨਹੀਂ ਜੁੜੀ ਆ, ਐਸੇ ਘਰ ਨਹੀਂ ਜੁੜੀ।
ਹੂੰ।
ਤੂੰ ਜਿੱਥੇ ਵਿਆਹੀ ਆ ਤੂੰ ਉਹ ਘਰ ਦਾ ਵੀ ਵੇਖ, ਹੁਣ ਕੋਈ ਵੀ ਮਾਂ ਪਿਓ ਆਪਣੇ ਧੀ ਪੁੱਤ ਨੂੰ ਵਿਆਹੁੰਦਾ ਵਾ, ਹੁਣ ਤੈਨੂੰ ਪੁੱਤ ਵਿਆਹਿਆ ਉਹਨਾਂ ਨੇ, ਉਹਨਾਂ ਨੇ ਵਿਆਹ ਵੀ ਸੁੱਖ ਲੈਣ ਵਾਸਤੇ। ਹੁਣ ਇਹ ਥੋੜਾ ਵੀ ਕੁੜੀ ਇੱਥੇ ਹੀ ਤੁਰੀ ਰਵੇ, ਤੇਰੀ ਮਾਂ ਆਪੇ ਹੀ ਪਕਾਵੇ ਤੇ ਆਪੇ ਹੀ ਖਾਵੇ ਤੇ ਆਪੇ ਹੀ ਸਾਰਾ ਕੰਮ ਕਰਦੀ ਫਿਰੇ, ਹਨਾ? ਬੁਰੇ ਜੇ ਲੱਗੀਦਾ ਇਦਾਂ।
ਆਹ ਉਹ
ਤੇ ਇਹ ਆ ਵੀ ਚਲੋ ਧੀ ਪੁੱਤ ਆਪਣੇ ਘਰ ਹੀ ਸ਼ੋਭਦਾ ਵਾ।
ਆਹੋ ਬੰਦਾ ਖੁਸ਼ੀ ਖੁਸ਼ੀ ਦਾ ਬੰਦਾ ਆਵੇ, ਪਰ ਆਹ ਜਿਹੇ ਦੁੱਖ ਦੇ ਕੰਮ ਤੇ ਬੰਦਾ ਆਉਣਾ ਹੀ ਪੈਂਦਾ ਵੇ, ਕੀ ਕਰੀਦਾ ਹੈ।
ਚਲੋ ਉਹ ਤੇ ਚਲੋ ਹੋਇਆ ਕਦੇ ਇੱਕ ਦਿਨ ਆ ਰਹਿ ਗਿਆ, ਦੋ ਦਿਨ, ਹੁਣ ਇੰਨਾ ਤੇ ਟਾਈਮ ਥੋੜਾ ਰਿਹਾ ਜਾਂਦਾ ਵਾ। ਤੇ ਕਰਨ ਵੀ ਇਦਾਂ ਇੰਨੀ ਨਹੀਂ ਕਹਿੰਦਾ, ਸੋਚ ਰੱਖਦਾ ਵੀ ਮੈਂ ਭੈਣ ਨੂੰ ਆਖਾਂ ਵੀ ਜਾ ਭੈਣ ਤੂੰ ਆਪਣੇ ਘਰ ਜਾ, ਆਪਣਾ ਉਧਰ ਦਾ ਵੀ ਵੇਖ, ਚੱਲ ਇੱਧਰ ਦਾ ਤੇ ਵੇਖਣ ਡਏ ਆ।
ਨਹੀਂ ਉਹ ਤੇ ਕਹਿਣ ਡਿਆ ਉਹ ਠੀਕ ਨਹੀਂ ਅੱਜ ਥੋੜਾ ਜਿਹਾ, ਮੈਂ ਤਾਂ ਕਹਿਣ ਡਿਆ ਸੀ, ਬੁਖਾਰ ਜਿਹਾ ਚੜਿਆ ਇਹਨੂੰ।
ਕੀ ਗੱਲ ਹੋਈ ਆ? ਅੱਛਾ, ਤੇ ਜੇ ਨਹੀਂ ਤੇ ਮੇਰੇ ਨਾਲ ਘਲਾ ਤੇ ਮੈਂ ਦਵਾਈ ਲੈ ਦਿੰਦਾ ਉਥੋਂ।
ਆਹੋ ਨਹੀਂ ਦਵਾਈ ਤੇ ਮੈਂ ਕਿਹਾ ਸੀ, ਮੈਂ ਕਿਹਾ ਦਵਾ ਦਿੰਦਾ ਵਾ, ਆਹ ਮਿਸਤਰੀਆਂ ਕਰਕੇ ਹੀ ਆ ਥੋੜਾ ਜਿਹਾ, ਉਦਾਂ ਤਾਂ ਕੋਈ ਗੱਲ ਨਹੀਂ।
ਅੱਛਾ ਅੱਛਾ, ਤੇ ਮਿਸਤਰੀ ਕੋਈ ਨਹੀਂ ਆਵੇ, ਲਾਗੇ ਅਸੀਂ ਹੈਗੇ ਆ, ਗੱਲ ਹੀ ਕੋਈ ਨਹੀਂ। ਜਿਹੜੀ ਚੀਜ਼ ਦੀ ਲੋੜ ਆ ਇਹਨੂੰ ਉਹ ਮੇਰੇ ਕੋਲ ਮੰਗੇ, ਮੈਂ ਦਊਂਗਾ।
ਹੂੰ।
ਜੇ ਪੈਸੇ ਧੇਲੇ ਲੋੜ ਆ, ਮੈਂ ਪੈਸੇ ਲੈਣ ਚੱਲਿਆ, ਮੈਂ ਪੈਸੇ ਦੇ ਦੂੰਗਾ ਇਹਨੂੰ, ਹੋਰ ਕੀ ਆ, ਮੈਂ ਤੇ ਇੰਨਾ ਕਰ ਸਕਦਾ ਪੁੱਤ।
ਚਲੋ ਕੋਈ ਨਹੀਂ, ਤੁਸੀਂ ਹੋ ਤੇ ਮੈਂ ਕਰਦਾ ਗੱਲ ਫਿਰ ਮਨਪ੍ਰੀਤ ਨਾਲ।
ਆਹੋ, ਤੇ ਕੋਈ ਨਹੀਂ, ਤੇ ਉਹ ਮੇਰਾ ਖਿਆਲ ਜਦੋਂ ਨੂੰ ਮੈਂ ਮੁੜਨਾ ਉਦੋਂ ਤੁਸੀਂ ਚਲੇ ਜਾਣਾ ਵਾ।
ਹਾਂ ਨਹੀਂ ਮੈਂ ਸ਼ਾਮਾਂ ਤੱਕ ਇੱਥੇ ਹੀ ਹਾਂ ਜੇ।
ਅੱਛਾ ਅੱਛਾ, ਚੱਲ ਠੀਕ ਆ ਪੁੱਤ।
ਹਾਂ ਠੀਕ ਹੈ।
ਬਾਕੀ ਉਹ ਕੋਈ ਨਹੀਂ, ਪੈਸੇ ਧੇਲੇ ਲੋੜ ਆ, ਮੈਂ ਬੈਠਾ ਨਾ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਪੁੱਤ।
ਹੂੰ ਨਹੀਂ ਪੈਸਾ ਬਾਬੇ ਦੀ ਕਿਰਪਾ ਨਾਲ ਹੈਗਾ, ਕੋਈ ਗੱਲ ਨਹੀਂ।
ਆਹ ਨਹੀਂ ਨਹੀਂ ਕੋਈ ਨਹੀਂ, ਆਵੇ ਮੈਂ ਹੋਰ ਕਢਾਉਣ ਚੱਲਿਆ, ਜਿੰਨੇ ਆਖੇ ਮੈਂ ਹੁਣ ਲੱਖ ਰੁਪਈਆ ਕਢਾਉਣਾ ਵਾ, ਹੋਰ ਲੋੜ ਵਾ ਤੇ ਮੈਨੂੰ ਦੱਸ ਦੇ, ਮੈਂ ਤੈਨੂੰ ਹੋਰ ਕਢਾ ਲੂੰ, ਦੋ ਕਢਾ ਲੂੰ, ਉੱਥੋਂ ਕੀ ਆ।
ਹੂੰ। ਨਹੀਂ ਕੋਈ ਨਹੀਂ ਕੋਈ ਨਹੀਂ ਠੀਕ।
ਚੱਲ ਚੰਗਾ। ਪ੍ਰਾਹੁਣਾ ਵੀ ਪੁੱਛੇ ਹੀ ਪਈ ਜਾਂਦਾ, ਗਾਂਹ ਜਾਣਾ ਲੈ ਕੇ ਗਾਂਹ ਜਾ।
ਮੈਂ ਤਾਏ ਦਾ ਸੱਚ ਮੰਨਾਂ ਕਿ ਮਨਪ੍ਰੀਤ ਦਾ ਸੱਚ ਮੰਨਾਂ ਕਿ ਉਹ ਬਹਾਨੇ ਮਾਰਨ ਦੀ ਰਹਿਣ ਵਾਸਤੇ? ਇਹ ਕਹਿੰਦਾ ਪਰਵਾਹ ਕੋਈ ਨਹੀਂ ਆ, ਉਹ ਕਹਿੰਦੀ ਤਾਇਆ ਇਦਾਂ ਕਹਿੰਦਾ ਵਾ। ਸਮਝ ਨਹੀਂ ਕੁਛ ਆਉਣ ਡਈ। ਕਹਿੰਦਾ ਕਰਨ ਵੀ ਨਹੀਂ ਕਮਾਉਂਦਾ ਮੈਨੂੰ, ਪਰ ਉਹਨੇ ਨਿਆਣੇ ਕਿਉਂ ਨਹੀਂ ਕਮਾਉਣਾ ਇਹਨੂੰ? ਮੈਨੂੰ ਵੀ ਨਾ ਛੇ ਸੌ ਪੰਜਾਹ 'ਚ ਪਾਇਆ ਵਾ। ਉਧਰੋਂ ਮੰਮੀ ਫੋਨ ਕਰੀ ਜਾਂਦੀ ਆ, ਆ ਜਾ ਆ ਜਾ। ਮੈਂ ਇਕੱਲਾ ਹੀ ਫਸਿਆ ਵਿੱਚ। ਚੱਲ ਕਰਦਾ ਫੇਰ ਗੱਲ ਤੇ ਮਨਪ੍ਰੀਤ ਨੂੰ ਕਹਿੰਦਾ ਵੀ ਤਾਇਆ ਤਾਂ ਕਹਿੰਦਾ ਕੋਈ ਗੱਲ ਨਹੀਂ, ਇੱਥੇ ਪਰਵਾਹ ਕੋਈ ਨਹੀਂ, ਹੋਰ ਪੈਸੇ ਲੈ ਲਓ ਭਾਵੇਂ। ਉਹ ਕਹਿੰਦੀ ਲਿਸਟ ਫੜਾ ਗਿਆ ਪੈਸੇ ਦੀ।
ਗਾਂਹ ਦੀ ਗਾਂਹ ਗੱਲ, ਗਾਂਹ ਦੀ ਗਾਂਹ ਗੱਲ। ਮੈਂ ਨਹੀਂ ਘਰ ਨੂੰ ਆ ਜਾ, ਮੁੰਡੇ ਨੂੰ ਦਵਾਈ ਦਵਾਉਣੀ ਤੇ ਉਹ ਕਿੱਧਰ ਮਾਰਨੀਆਂ ਛੋਹ ਕੇ ਬਹਿ ਗਿਆ। ਮਾਵਾਂ ਮਰ ਜਾਂਦੀਆਂ, ਫਲਾਨ ਮਰ ਜਾਂਦਾ। ਇਹ ਮੁੰਡਾ ਪਤਾ ਨਹੀਂ ਕਿੱਦਾਂ ਦਾ ਸੀਗਾ।
ਨਾ ਮੈਨੂੰ ਨਹੀਂ ਲੱਗਦਾ ਮਨਜੋਤ ਨੇ ਰਾਤ ਰਹਿਣਾ ਵਾ। ਹੁਣ ਮੈਨੂੰ ਸਮਝ ਨਹੀਂ ਲੱਗਣ ਦੀ ਵੀ ਫੈਸਲਾ ਕਰੀਏ ਕੀ।
ਮੈਂ ਤਾਂ ਕਹਿੰਦਾ ਭੈਣ ਤੁਸੀਂ ਚੱਲ ਜਾਓ। ਤੁਹਾਨੂੰ ਪਤਾ ਫਿਰ ਬੱਚਿਆਂ ਦਾ ਵੀ ਉੱਥੇ ਰੱਖਣਾ ਪੈਣਾ ਖਿਆਲ, ਤੁਹਾਨੂੰ ਇੰਨੇ ਦਿਨ ਹੋ ਗਏ ਆਇਆਂ ਨੂੰ।
ਆਹੋ ਉਹ ਤੇ ਤੈਨੂੰ ਪਤਾ ਹੀ ਆ ਮੰਮੀ ਦੇ ਸਿਰ ਤੇ ਹੀ ਆ, ਨਹੀਂ ਤੇ ਉੱਥੇ ਵੀ ਨਾ ਮਾਂ ਹੋਵੇ ਤੇ ਫਿਰ ਤੇ ਅਸੀਂ ਬਿਲਕੁਲ ਹੀ ਨਹੀਂ ਕਾਹੇ ਜੋਗੇ ਹੈਗੇ, ਫਿਰ ਤੇ ਅਸੀਂ ਇੱਕ ਦੂਜੇ ਦਾ ਸਾਥ ਹੀ ਨਹੀਂ ਦੇ ਸਕਦੇ।
ਹੂੰ।
ਹੁਣ ਤੇ ਚੱਲ ਇੱਥੇ ਮੰਮੀ ਹੈਗੀ ਆ ਤੇ ਫਿਰ ਵੀ ਮੈਂ ਤੇਰਾ ਸਾਥ ਇੰਨੇ ਦਿਨ ਦੇਤਾ ਵਾ।
ਉਹ ਤਾਂ ਗੱਲ ਹੈਗੀ ਆ।
ਹਮ।
ਚੱਲੀਏ ਫਿਰ?
ਬਹਿ ਜਾਓ ਭਾਜੀ।
ਬੈਠੇ ਆ, ਮੈਂ ਚੱਲੀਏ ਫਿਰ।
ਚੱਲ ਜਾਂਦੇ ਹਾਂ, ਮੈਂ ਕਿਹਾ ਚੱਲ ਥੋੜਾ ਘੜੀ ਠਹਿਰ ਕੇ।
ਚੱਲੀਏ ਗਾਂ।
ਬਹਿ ਤੇ ਜਾਓ।
ਬਹਿ ਜਾਓ, ਕੋਈ ਨੀ ਭਾਜੀ।
ਉਹ ਮੰਮੀ ਦਾ ਫੋਨ ਆਇਆ ਸੀ, ਠੀਕ ਨਹੀਂ ਮੁੰਡਾ।
ਹੈਂ?
ਹੋਰ।
ਕੀ ਗੱਲ ਹੋਈ?
ਬੁਖਾਰ ਚੜਿਆ, ਸਿਰ ਨੂੰ ਬੁਖਾਰ ਆ, ਕਹਿੰਦਾ ਅਵਲੇ ਟਬਲੇ ਬੋਲੀ ਜਾਂਦਾ ਵਾ।
ਹਾਂ।
ਤੇ ਦਵਾਈ ਦਵਾਈ ਉਹਨੂੰ ਦਵਾਈ ਦਵਾ ਦੇਣੀ।
ਦਵਾਈ ਕਿਹਨੇ ਦਵਾਉਣੀ ਕਰਨ, ਮੈਂ ਤੇ ਇੱਥੇ ਆ ਗਿਆ।
ਹਾਂਜੀ।
ਤੇ ਫਿਰ ਮੰਮੀ ਨੂੰ ਕਹਿਣਾ ਸੀ ਜਿਹੜੀ ਹੈਗੀ ਉਹ ਤੇ ਦਵੇ।
ਯਾਰ ਤੂੰ ਏਦਾਂ ਕਹੀ ਜਾਂਦੀ ਐ, ਤੁਰਦੀ ਤੂੰ ਹੈ ਨਹੀਂ ਐ। ਹੱਦ ਹੋ ਗਈ ਐ, ਜੋ ਤਾਇਆ ਕਹਿਣ ਡਿਆ ਮੈਂ ਰੋਟੀ ਪਾਣੀ ਦੇ ਦੂੰਗਾ ਇੱਥੇ, ਤੂੰ ਵੀ ਆਪਣੀ ਮਰਜ਼ੀਆਂ ਕਰਦੀ ਐ। ਜੋ ਕਰਨ ਕਹਿਣ ਡਿਆ ਮੈਂ ਰਹਿ ਪਊਂਗਾ। ਮੈਂ ਤੇਰੇ ਤੇਰੇ ਮੂੰਹ ਵੱਲ ਵੇਖੀ ਜਾਣ ਡਿਆ ਵਾਂ।
ਮਤਲਬ ਤੁਸੀਂ ਤੁਸੀਂ ਵੀ ਫਿਰ ਤਾਏ ਦੀਆਂ ਗੱਲਾਂ 'ਚ ਹੀ ਆ ਗਏ। ਤਾਇਆ ਤੇ ਮਿੱਠੇ ਪੋਚੇ ਮਾਰ ਕੇ ਹਰ ਇੱਕ ਨੂੰ ਗੱਲਾਂ 'ਚ ਲੈ ਆਉਂਦਾ ਵਾ ਤੇ ਸਾਡੇ ਨਾਲ ਕੁਛ ਹੋਰ ਕਰ ਜਾਂਦਾ, ਗੱਲਾਂ ਆਪ ਉਹਦੀਆਂ ਹੋਰ ਵਾ ਦਿਲ ਦੀਆਂ। ਤੁਹਾਨੂੰ ਕੀ ਪਤਾ ਹੁਣ।
ਮਿੱਠੇ ਪੋਚੇ ਮੈਨੂੰ ਨਹੀਂ ਲਾ ਮਿੱਠੇ ਪੋਚੇ ਮਾਤਾ, ਉਹ ਕਹਿੰਦਾ ਜਿੰਨੇ ਪੈਸੇ ਲੈਣੇ ਨੇ ਮੇਰੇ ਕੋਲ ਲੈ ਲਓ ਪੈਸੇ।
ਤੇ ਜਿਹੜੀ ਸਾਨੂੰ ਡਾਇਰੀ ਫੜਾ ਕੇ ਗਿਆ ਵਾ ਇੰਨੇ ਪੈਸਿਆਂ ਵਾਲੀ?
ਤੇ ਡੈਰੀ ਆ ਜਿਹਨੇ ਲਾ- ਲਾਏ ਉਹ ਦੇਣੇ ਨਹੀਂ ਆ, ਉਹ ਦਾਨ ਕਰਦੇ ਹੁਣ। ਤੂੰ ਵੀ ਹੱਦ ਕਰਦੀ ਆ।
ਬਸ ਟੱਕਰ ਗਿਆ ਹੋਣਾ ਤੈਨੂੰ ਇੱਥੇ। ਬਸ ਸਾਡੇ ਘਰ ਦੇ ਅੱਗੇ ਅੱਗੇ ਹੀ ਗੇੜੇ ਮਾਰਨੇ ਹੁੰਦੇ ਆ। ਜਦੋਂ ਅਸੀਂ ਕੋਈ ਕੰਮ ਕਹਿ ਦਈਏ ਉਹਨੂੰ, ਉਦੋਂ ਉਹਨੇ ਠੰਡੇ ਥਾਂ ਜਾ ਕੇ ਬਹਿਣਾ ਹੁੰਦਾ ਵਾ, ਤੇ ਜਦੋਂ ਅਸੀਂ ਕੋਈ ਨਹੀਂ ਕਰਦੇ ਉਦੋਂ ਉਹਨੇ ਸਾਡੇ ਘਰ ਦਾ ਸੂਹ ਰੱਖਣ ਲਈ ਕਦੀ ਐ ਨੂੰ ਕਦੀ ਐ ਨੂੰ। ਵਿਹਲਾ ਤੇ ਹੈਗਾ ਵਾ ਘਰੋਂ।
ਵੇਲਾ ਮੈਂ ਤੇਰਾ ਕਿੰਨਾ ਸਾਥ ਦੇਣ ਡਿਆ। ਚਲੋ ਕਰਨ ਕਹਿੰਦਾ ਮੈਂ ਰੋਟੀ ਪਕਾ ਲੂੰਗਾ, ਮਿਸਤਰੀ ਲੱਗੇ ਆ, ਤੂੰ ਹੁਣ ਇੱਥੇ ਰਹਿ ਕੇ ਕੀ ਕਰਨਾ? ਹੁਣ ਨਿਆਣੇ ਬਿਮਾਰ ਵਾ।
ਚਲੋ।
ਜੋ ਰੋਟੀ ਤੇ ਪਕਾ ਲੂਗਾ, ਖਾ ਵੀ ਲਊਗਾ, ਉਹ ਇਕੱਲਾ ਕਰੂਗਾ ਕੀ ਇੱਥੇ, ਕਿਹਦੇ ਲਾਗੇ ਬਹੂ?
ਤੇ ਕੀ ਕਰਨਾ ਇੱਥੇ ਬੰਦਾ ਘ- ਘਰ ਦੇ ਕੰਮ ਕਰੂਗਾ, ਫੇਰ ਕੀ ਆ?
ਚਲੋ ਭੈਣ, ਤੁਸੀਂ ਲੜੋ ਨਾ, ਚੱਲ ਜਾਓ, ਤੁਹਾਨੂੰ ਘਰ ਵੀ ਤੁਹਾਨੂੰ ਬਾਅਦ ਜਾਣਾ ਪੈਣਾ ਵਾ।
ਕਰਨ ਗੱਲ ਸਮਝਦੀ ਨਹੀਂ ਮੇਰੀ।
ਉੱਥੇ ਤੁਹਾਨੂੰ ਪਤਾ ਜ਼ਿੰਮੇਵਾਰੀ ਸੰਭਾਲਣੀ ਪੈਣੀ।
ਉਹ ਗੱਲਾਂ ਘੜੀ ਮੁੜੀ ਕਰੀ ਜਾਂਦੀ, ਉਹ ਗੱਲਾਂ ਘੜੀ ਮੁੜੀ ਘੜੀ ਮੁੜੀ। ਹੁਣ ਮਰਿਆ ਨਾ ਮਰੇ ਮਰਿਆ ਜਾਂਦਾ ਨਾਲ।
ਚਲੋ ਫਿਰ।
ਕਿਆ ਉੱਠ।
ਚਲੋ ਪਾ ਲਓ ਤੁਸੀਂ ਕੱਪੜੇ ਆਪਣੇ, ਚੱਲ ਜਾਓ, ਕੋਈ ਗੱਲ
ਕੱਪੜੇ ਕੀ ਪਾਉਣੇ, ਗੱਡੀ 'ਚ ਜਾਣਾ, ਮੁੰਡਾ ਬਿਮਾਰ ਆ, ਜਾ ਦਵਾਈ ਲਈਏ।
ਤੂੰ ਫਿਰ ਜਦੋਂ ਵਿਹਲਾ ਹੋਵੇਂਗਾ ਨਾ ਤੇ ਫਿਰ ਉੱਥੇ ਆ ਜਾ ਕਰੀ।
ਕੋਈ ਨਹੀਂ, ਮੈਂ ਆ ਜਾਊ, ਕੋਈ ਗੱਲ ਨਹੀਂ।
ਉਹ ਜਦੋਂ ਮਿਸਤਰੀ ਹਟ ਜਾਣਗੇ ਆ ਜਾਊਗਾ ਉੱਥੇ, ਲੈ ਜਾਂਗੇ ਇਹਨੂੰ, ਨਿਆਣਾ ਨਹੀਂ ਹੈਗਾ ਜੇ।
ਮੈਂ ਆਉਂਦੀ ਕੋਈ ਨਹੀਂ, ਫੇਰ ਇੱਕ ਦੋ ਦਿਨ ਤੱਕ ਗੇੜਾ ਮਾਰੂੰਗੀ।
ਕੋਈ ਗੱਲ ਨਹੀਂ, ਤੁਸੀਂ ਕਰ ਲਓ। ਨਹੀਂ, ਕੋਈ ਗੱਲ ਨਹੀਂ।
ਮੈਂ ਲੈ ਆਵਾਂ ਬੈਗ।
ਚੱਲ ਆ। ਬੈਗ ਰਹਿਣ ਦੇ, ਕੱਪੜੇ ਦੇ ਉੱਤੇ ਕੱਪੜੇ ਨੀ ਤੇਰੇ ਕੋਲ, ਮੁੜ ਕੇ ਇੱਥੇ ਆਉਣਾ ਹੀ ਆ।
ਕੋਈ ਨਹੀਂ, ਜਿਹੜੇ ਹੈਗੇ ਆ ਉਹ ਲੈ ਆਵਾਂ ਹੁਣ ਮੈਂ।
ਚਲੋ ਕੋ ਕੋਈ ਨਹੀਂ, ਲੈ ਲੈਂਦਾ ਕੱਪੜੇ।
ਆ ਮੈਂ ਗੱਡੀ ਡੀਕਣ ਡਿਆ ਸੀ। ਕਰਨ ਬਹੁ ਰੱਖੀ ਗਿਆ ਚੰਗਾ।
ਹਾਂਜੀ, ਕੋਈ ਗੱਲ ਨਹੀਂ।
ਤੇ ਕੋਈ ਗੱਲ ਨੀ, ਜੋ ਲੋੜ ਲੂੜ ਦੱਸ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ।
ਚਲੋ ਹੁਣ ਜਾਣਾ ਤਾਂ ਪੈਣਾ ਹੀ ਆ ਭੈਣ ਨੂੰ ਵੀ। ਹੁਣ ਇਕੱਲਿਆਂ ਕੱਢਣਾ ਹੀ ਪੈਣਾ ਟਾਈਮ ਮੈਨੂੰ ਵੀ। ਹੁਣ ਕੀ ਕਰ ਸਕਦੇ ਹਾਂ। ਬਾਕੀ ਜਿੱਦਾਂ ਰੱਬ ਦੀ ਮਰਜ਼ੀ। ਹੁਣ ਕੋਈ ਗੱਲ ਨਹੀਂ, ਵੇਖਦਾ ਭੈਣ ਵੱਲ ਜਾ ਕੇ।